ਮਾਈਕਰੋਸਾਫਟ ਦੇ ਸਹਿ ਸੰਸਥਾਪਕ ਅਤੇ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਦੀ ਸੂਚੀ 'ਚ ਸ਼ਾਮਲ Bill Gates ਨੇ ਬੀਤੇ ਦਿਨ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ। ਇੰਸਟਾਗ੍ਰਾਮ ਅਕਾਊਂਟ ਤੇ ਸ਼ੇਅਰ ਕੀਤੀ ਗਈ ਇਸ ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ Bill Gates ਪਹਿਲਾਂ ਕਹਿੰਦੇ ਹਨ ਕਿ ਉਹਨਾਂ ਨੂੰ ਚਾਹ ਚਾਹੀਦੀ ਹੈ। ਇਸ ਤੋਂ ਬਾਅਦ ਡੋਲੀ ਚਾਹ ਵਾਲਾ ਨੂੰ ਆਪਣੇ ਅਨੋਖੇ ਅੰਦਾਜ਼ 'ਚ ਚਾਹ ਬਣਾਉਂਦੇ ਦੇਖਿਆ ਜਾ ਸਕਦਾ ਹੈ। ਉਹ ਦੁੱਧ ਨੂੰ ਕਾਫੀ ਦੂਰੀ ਤੋਂ ਬਰਤਨ ਵਿੱਚ ਪਾਉਂਦਾ ਹੈ। ਇਸ ਤੋਂ ਬਾਅਦ ਨਾਗਪੁਰ ਦਾ ਰਹਿਣ ਵਾਲਾ ਡੋਲੀ ਚਾਹ ਵਾਲਾ ਵੱਖਰੇ ਅੰਦਾਜ਼ 'ਚ ਚਾਹ ਬਣਾ ਕੇ Bill Gates ਨੂੰ ਪਰੋਸਦਾ ਹੈ। Bill Gates ਨੇ ਵੀਡੀਓ ਦੇ ਕੈਪਸ਼ਨ 'ਚ ਲਿਖਿਆ, "ਤੁਸੀਂ ਭਾਰਤ 'ਚ ਹਰ ਜਗ੍ਹਾ ਇਨਵੈਂਸ਼ਨ ਦੇਖ ਸਕਦੇ ਹੋ।" ਚਾਹ ਦਾ ਸਾਦਾ ਕੱਪ ਬਣਾਉਣਾ ਵੀ ਵੀਡੀਓ 'ਚ ਦਿਖਾਇਆ ਗਿਆ ਹੈ ਕਿ ਡੋਲੀ ਚਾਹ ਬਣਾਉਣ ਲਈ ਦੁੱਧ 'ਚ ਚਾਹ ਪੱਤੀ, ਅਦਰਕ ਅਤੇ ਇਲਾਇਚੀ ਮਿਲਾਉਂਦਾ ਹੈ। ਵੀਡੀਓ ਦੇ ਟੈਕਸਟ ਵਿੱਚ Bill Gates ਕਹਿੰਦੇ ਨੇ ਕਿ ਮੈਂ ਦੁਬਾਰਾ ਭਾਰਤ ਆਉਣ ਲਈ ਉਤਸ਼ਾਹਿਤ ਹਾਂ, ਜੋ ਵਿਲੱਖਣ ਕਾਢਾਂ ਦਾ ਘਰ ਹੈ। ਇੱਕ ਨਵੇਂ ਤਰੀਕੇ ਨਾਲ ਕੰਮ ਕਰਨ ਲਈ, ਜੀਵਨ ਬਚਾਉਣ ਅਤੇ ਬਿਹਤਰ ਬਣਾਉਣ ਲਈ। ਇਸ ਵੀਡੀਓ ਨੂੰ ਹੁਣ ਤੱਕ 8.2 ਮਿਲੀਅਨ ਤੋਂ ਵੱਧ ਲੋਕ ਦੇਖ ਚੁੱਕੇ ਨੇ। ਲੋਕ ਇਸ ਤੇ ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਇਹ ਵੀਡੀਓ ਹੈਦਰਾਬਾਦ ਦਾ ਹੈ। ਵੀਰਵਾਰ ਨੂੰ ਡੋਲੀ ਉਰਫ ਸੁਨੀਲ ਪਾਟਿਲ ਨਾਗਪੁਰ ਸਥਿਤ ਆਪਣੇ ਚਾਹ ਸਟਾਲ ਤੇ ਪਹੁੰਚਿਆ। ਜਦੋਂ ਮੀਡੀਆ ਨੇ ਉਸ ਨਾਲ ਗੱਲਬਾਤ ਕੀਤੀ ਤਾਂ ਡੋਲੀ ਨੇ ਕਿਹਾ ਕਿ ਉਸ ਨੂੰ ਨਹੀਂ ਪਤਾ ਕਿ ਉਹ ਵਿਅਕਤੀ ਕੌਣ ਸੀ ਜਿਸ ਨੂੰ ਉਸਨੇ ਚਾਹ ਪਰੋਸੀ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਡੋਲੀ ਚਾਹ ਵਾਲੇ ਨੇ ਕਿਹਾ ਹੈ ਕਿ ਨਾਗਪੁਰ ਤੋਂ ਹੈਦਰਾਬਾਦ ਲਿਜਾਇਆ ਗਿਆ ਉਸ ਨੂੰ। ਉਸਨੇ ਹੈਦਰਾਬਾਦ ਵਿੱਚ ਕੁਝ ਵਿਦੇਸ਼ੀ ਮਹਿਮਾਨਾਂ ਲਈ ਆਪਣੇ ਅੰਦਾਜ਼ ਵਿੱਚ ਚਾਹ ਤਿਆਰ ਕਰਨੀ ਹੈ। ਡੋਲੀ ਦਾ ਨਾਗਪੁਰ ਸ਼ਹਿਰ ਦੇ ਸਦਰ ਇਲਾਕੇ 'ਚ ਚਾਹ ਦਾ ਸਟਾਲ ਹੈ। ਉਸਨੇ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਉਹ ਲੋਕ ਕੌਣ ਸਨ।